ਬਹੁਤ ਸਾਰੀ ਲੇਬਰ ਫੈਕਟਰੀਆਂ 'ਚ ਵੀ ਕੰਮ ਕਰਦੀ ਹੈ, ਸੋ ਪੈਨਿਕ ਨਾ ਕ੍ਰੀਏਟ ਹੋਵੇ, ਇਸ ਲਈ ਕੀ ਕਹਿਣਾ ਚਾਹੋਗੇ? ਖਾਸ ਕਰਕੇ ਜਿਹੜੀ ਲੇਬਰ ਹੈ, ਕਿਉਂਕਿ ਫੈਕਟਰੀਆਂ ਵੱਲੋਂ ਵੀ ਜਿਹੜੇ ਓਨਰ ਨੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਘਬਰਾਉਣ ਦੀ ਲੋੜ ਨਹੀਂ, ਸੋ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਬਿਲਕੁਲ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਲੁਧਿਆਣਾ ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕੁਝ ਮਤੇ ਵੀ ਪਾਏ ਜਾ ਰਹੇ ਨੇ, ਦੇਖਿਆ ਜੀ, ਕੁਝ ਮਤੇ ਪਾਏ ਜਾ ਰਹੇ ਨੇ, ਕੋਈ ਲੁਧਿਆਣਾ 'ਚ ਅਜਿਹਾ ਕੋਈ ਹਾਲਤ ਸਾਹਮਣੇ ਤਾਂ ਨਹੀਂ ਹੈ? ਕੋਈ ਮਤੇ ਪਾਏ ਜਾ ਰਹੇ ਨੇ ਜੀ, ਕੋਈ ਲੁਧਿਆਣਾ 'ਚ ਮਤਾ ਤਾਂ ਨਹੀਂ ਕੋਈ ਸਰ ਸਾਹਮਣੇ ਆਇਆ ਕੋਈ ਇਹੋ ਜਿਹਾ ਕੋਈ?
ਨਹੀਂ, ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ 1-2 ਮਹੀਨੇ ਪਹਿਲਾਂ ਇਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਠੀਕ, thank you. ਬਹੁਤ ਸਾਰੀ ਲੇਬਰ ਫੈਕਟਰੀਆਂ 'ਚ ਵੀ ਕੰਮ ਕਰਦੀ ਹੈ, ਸੋ ਪੈਨਿਕ ਨਾ ਕ੍ਰੀਏਟ ਹੋਵੇ, ਇਸ ਲਈ ਕੀ ਕਹਿਣਾ ਚਾਹੋਗੇ? ਖਾਸ ਕਰਕੇ ਜਿਹੜੀ ਲੇਬਰ ਹੈ, ਕਿਉਂਕਿ ਫੈਕਟਰੀਆਂ ਵੱਲੋਂ ਵੀ ਜਿਹੜੇ ਓਨਰ ਨੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਘਬਰਾਉਣ ਦੀ ਲੋੜ ਨਹੀਂ, ਸੋ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਬਿਲਕੁਲ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਲੁਧਿਆਣਾ ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕੁਝ ਮਤੇ ਵੀ ਪਾਏ ਜਾ ਰਹੇ ਨੇ, ਦੇਖਿਆ ਜੀ, ਕੁਝ ਮਤੇ ਪਾਏ ਜਾ ਰਹੇ ਨੇ, ਕੋਈ ਲੁਧਿਆਣਾ 'ਚ ਅਜਿਹਾ ਕੋਈ ਹਾਲਤ ਸਾਹਮਣੇ ਤਾਂ ਨਹੀਂ ਹੈ? ਕੋਈ ਮਤੇ ਪਾਏ ਜਾ ਰਹੇ ਨੇ ਜੀ, ਕੋਈ ਲੁਧਿਆਣਾ 'ਚ ਮਤਾ ਤਾਂ ਨਹੀਂ ਕੋਈ ਸਰ ਸਾਹਮਣੇ ਆਇਆ ਕੋਈ ਇਹੋ ਜਿਹਾ ਕੋਈ?
ਨਹੀਂ, ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ 1-2 ਮਹੀਨੇ ਪਹਿਲਾਂ ਇਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਠੀਕ, thank you. ਬਹੁਤ ਸਾਰੀ ਲੇਬਰ ਫੈਕਟਰੀਆਂ 'ਚ ਵੀ ਕੰਮ ਕਰਦੀ ਹੈ, ਸੋ ਪੈਨਿਕ ਨਾ ਕ੍ਰੀਏਟ ਹੋਵੇ, ਇਸ ਲਈ ਕੀ ਕਹਿਣਾ ਚਾਹੋਗੇ? ਖਾਸ ਕਰਕੇ ਜਿਹੜੀ ਲੇਬਰ ਹੈ, ਕਿਉਂਕਿ ਫੈਕਟਰੀਆਂ ਵੱਲੋਂ ਵੀ ਜਿਹੜੇ ਓਨਰ ਨੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਘਬਰਾਉਣ ਦੀ ਲੋੜ ਨਹੀਂ, ਸੋ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਬਿਲਕੁਲ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਲੁਧਿਆਣਾ ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕੁਝ ਮਤੇ ਵੀ ਪਾਏ ਜਾ ਰਹੇ ਨੇ, ਕੀ ਦੇਖਿਆ ਜੀ, ਕੁਝ ਮਤੇ ਪਾਏ ਜਾ ਰਹੇ ਨੇ, ਕੋਈ ਲੁਧਿਆਣਾ 'ਚ ਅਜਿਹਾ ਫਿਲਹਾਲ ਸਾਹਮਣੇ ਤਾਂ ਨਹੀਂ ਆਇਆ? ਕੋਈ ਮਤੇ ਪਾਏ ਜਾ ਰਹੇ ਨੇ ਜੀ, ਕੋਈ ਲੁਧਿਆਣਾ 'ਚ ਮਤਾ ਤਾਂ ਨਹੀਂ ਕੋਈ ਸਰ ਸਾਹਮਣੇ ਆਇਆ ਕੋਈ ਇਹੋ ਜਿਹਾ ਕੋਈ?
ਨਹੀਂ, ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ 1-2 ਮਹੀਨੇ ਪਹਿਲਾਂ ਇਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਠੀਕ, thank you.